ਚਾਈਨਾ ਡੋਰ ਤੇ ਪੇਟ ਚ ਆਇਆ ਬਜ਼ੁਰਗ ਜੋੜਾ ਆਦਮੀ ਦੇ ਲਗਾਉਣੇ ਪਏ ਪਾਈ ਟਾਂਕੇ ਔਰਤ ਦਾ ਵੀ ਹੱਥ ਚੀਰਿਆ ਗਿਆ ਤਾਜ਼ਾ ਮਾਮਲਾ ਚਲਕਰਤਾਸਪੁਰ ਦੇ ਕਸਬਾ ਨਸ਼ਾਰਾ ਮੱਜਾ ਸਿੰਘ ਦਾ ਹੈ ਜਿੱਥੋਂ ਕਿ ਇੱਕ ਬਜ਼ੁਰਗ ਜੋੜਾ ਜੋ ਕਿ ਵੇਰਕਾ ਤੋਂ ਮੋਟਰਸਾਈਕਲ ਤੇ ਆਪਣੇ ਪਿੰਡ ਵੱਲ ਨੂੰ ਵਾਪਸ ਆ ਰਿਹਾ ਸੀ ਇਸ ਦੌਰਾਨ ਚਾਈਨਾ ਡੋਰ ਦੀ ਚਪੇਟ ਵਿੱਚ ਆ ਕੇ ਪੂਰੀ ਤਰ੍ਹਾਂ ਦੋਵੇਂ ਬਜ਼ੁਰਗ ਜੋੜਾ ਜ਼ਖਮੀ ਹੋ ਕੇ ਬਜ਼ੁਰਗ ਜਸਪਾਲ ਸਿੰਘ ਦੇ ਬਾਈ ਟਾਂਕੇ ਲੱਗੇ ਹਨ ਜਦਕਿ ਉਸ ਦੀ ਪਤਨੀ ਸੰਤੋਖ ਔਰਤ ਦਾ ਵੀ ਡੋਰ ਨਾਲ ਹੱਥ ਚੀਰਿਆ ਗਿਆ ਹੈ ਜ਼ਖਮੀ ਜਸਪਾਲ ਸਿੰਘ ਅਤੇ ਉਸਦੀ ਪਤਨੀ ਸੰਤੂ ਕੋਰਨਤ ਜਾਕਿਬ ਉਹ ਵੀ 3 ਦਿਨ ਜਦ ਵੇਰਕਾ ਤੋਂ ਆਪਣੇ ਪਿੰਡ ਨਿਸ਼ਾਰਾ ਮੱਜਾ ਸਿੰਘਵਾਲ ਵਾਪਸ ਆ ਰਹੇ ਸਨ ਤਾਂ ਪਖਰਪੁਰਾ ਪਿੰਡ ਦੇ ਨਜਤੀ ਫਲਾਈਓਵਰ ਤੇ ਥੱਲੇ ਉਤਰੇ ਸਨ ਤਾਂ ਜਸਪਾਲ ਸਿੰਘ ਮਹਿਸੂਸ ਕੀਤਾ ਕਿ ਉਸਤੇ ਸ਼ਰੀਰ ਤੇ ਚੈਨਾ ਡੋਰ ਲਿਪਟ ਗਈ ਹੈ ਉਹ ਮੋਟਰਸਾਈਕਲ ਰੋਕੇ ਡੋਰ ਹਟਾਉਣ ਦੀ ਕੋਸ਼ਿਸ਼ ਕੀਤੀ ਪਰ ਉਸ ਤੋਂ ਪਹਿਲਾਂ ਹੀ ਉਸ ਦਾ ਮੱਥਾ ਚੀਰਿਆ ਗਿਆ ਅਤੇ ਉਹ ਖੂਨ ਨਾਲ ਹੱਥ ਪਾਤਾ ਹੋ ਗਿਆ ਉਸਦੀ ਪਤਨੀ ਨੇ ਵੀ ਜਦੋਂ ਡੋਰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਵੀ ਹੱਥ ਚੀਰਿਆ ਗਿਆ ਇਹ ਜਨਾਬ ਮੈਂ ਵੇਰਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉਥੋਂ ਵਾਪਸ ਆ ਰਹੇ ਹਾਂ ਤੇ ਪਖਰਪੁਰਾ ਜਿਹ ਕਿ ਮੈਂ ਆਪਣੀ ਮੱਛੀ ਨੂੰ ਕਿਹਾ ਮੇਰੇ ਡੋਰ ਫਿਰ ਗਈ ਤੇ ਮੈਂ ਤਾਂ ਨੂੰ ਹੱਥ ਮਾਰਿਆ ਇੰਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ ਤੇ ਇਹ ਜਦੋਂ ਮੈਂ ਮੋਟਰਸਾਈਕਲ ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ ਮੋਟਰਸਾਈਕਲ ਡਿੱਗਾ ਨਹੀਂ ਤੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਪੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ ਫਿਰ ਇਹਨਾਂ ਨੂੰ ਰਮਾਲ ਕੱਢ ਕੇ ਮੇਰੇ ਪੱਗ ਲਾ ਕੇ ਪੱਟੀ ਕੀਤੀ ਉੱਤੇ ਸ਼ੌਲ ਬੱਦਾ ਚੁੰਨੀ ਬੰਦੀ ਰਮਾਲ ਬੱਦਾ ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ ਉਹ ਜੀਵ ਤੇ ਗਜਾਂ ਰਹੇ ਉਹਨਾਂ ਨੇ ਸਾਨੂੰ ਪਾ ਕੇ ਕਿ ਹਸਪਤਾਲ ਪਹੁੰਚਾਇਆ ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਇਹ ਦਿਖਦੀ ਨਹੀਂ ਜਨਾਬ ਮੈਨੂੰ ਤੇ ਦਿਸੀ ਨਹੀਂ ਨਾ ਡੋਰ ਰੋ ਨਹੀਂ ਲੱਭੀ ਇਹ ਦਿਖਦੀ ਨਹੀਂ ਕਿ ਪਤਾ ਨਹੀਂ ਕਿਹੜੇ ਵੇ ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦੇਖਣੋਂ ਹੀ हट ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਘੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ ਤੇ ਉਹ ਇਹ ਤੇਰੇ ਨਾਲ ਅੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿਗਣੋਂ ਬਚ ਗਿਆ ਤੇ ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ ਨਹੀਂ ਤੇ ਲੱਤਾਂ ਨੂੰ ਤਾਂ ਸਭ ਟੁੱਟ ਜਾਣੀਆਂ ਇਹ ਰੋ ਲਾਉਣੀ ਚਾਹੀਦੀ ਹੈ ਸਰਕਾਰ ਸਭ ਕੁਝ ਕਰ ਸਕਦੀ ਲਾਉਣੀ ਚਾਹੀਦੀ ਤੇ ਕਰ ਸਕਦੀ ਹੈ ਕਿ ਲਾਉਂਦੀ ਨਹੀਂਗੀ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਖਤਮ ਕੀਤਾ ਜਾਏ ਮੇਰੇ ਬਾਈ ਟਾਂਕੇ ਲੱਗੇ ਆ ਜੀ ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਮ ਹੈ ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦਾ ਤਾਂ ਹੱਥ ਕੀਤਾ ਇਹਦੇ ਹੱਥ ਤੇ ਮਤਲਬ ਉਹ ਡੋਰ ਡੋਰ ਫਿਰ ਗਈ ਇੱਕ ਭਰਾਗੇ ਬੜਾ ਰੋਂਡਾ ਪੈ ਮੈਂ ਕਿਹਾ ਕੀ ਹੋਇਆ ਲਹੂ ਬੜਾ ਵਗਣ ਰਿਹਾ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਪੱਟੀ ਬੰਨ੍ਹ ਦੇ ਆਪੇ ਠੀਕ ਹੋ ਜਾ ਕੋਈ ਗੱਲ ਨਹੀਂ ਸ਼ਕਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਸਭ ਕੁਝ ਕਰ ਸਕਦੀ ਹੈ ਬੰਦ ਕਰਾ ਸਕਦੀ ਹੈ ਪਰ ਜੇ ਕਰਨਾ ਚਾਹੁੰਦੇ ਜਨਾਬ ਮੇਰੇ ਇੱਧਰ ਆ ਸੁਣ ਹੋ ਗਿਆ ਜ ਮਤਲਬ ਸ਼ੁਕਰਵਾਰ ਦੀ ਗੱਲ ਆ ਮੇਰਾ ਸੋਨਿਆ ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵਜਦਾ ਕੀ ਹੈ ਜਿੱਦਾਂ ਪੱਥਰ ਪਿਆ ਇਦਾਂ ਹੈ ਸਿਰ ਅੱਖ ਮੈਂ ਜਿੱਦਾਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ ਇਹ ਕੋਈ ਮਸਲ-ਮਸਲ ਸਾਬ ਮੇਰੇ ਵੱਡੇ ਗਿਆ ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਊਂਗਾ ਤੇ ਫੇਰ ਮੈਨੂੰ ਪਤਾ ਲੱਗੂ ਕੀ ਗੱਲ ਆ ਇਹ ਚੈਨ ਡੋਰ ਫਿਰਿਆ ਜਿਸ ਚੈਨ ਡੋਰ ਪੱਖਰਪੁਰੇ ਤੋਂ نیچے ਉਤਰਨ ਲਈ ਸੀਗੇ ਕੋਲ ਤੋਂ ਤੇ ਉਥੋਂ ਇਹਨਾਂ ਨੇ ਕਿਹਾ ਕਿ ਸੰਤੋਸ਼ ਮੇਰੇ ਡੋਰ ਵੱਜ ਗਈ ਹੈ ਤੇ ਮੈਂ ਜੀ ਭਿਆਨੇ ਮੈਂ ਤਾਂ ਨੂੰ ਕੀਤੀ ਐ ਕਰਕੇ ਤਿੰਨ ਵਾਰ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਹਦੇ ਵੀ ਡੁੱਗਰ ਫਿਰ ਗਈ ਹੈ ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਵੰਦੇ ਨਹੀਂ ਹੁੰਦਾ ਬਹੁਤ ਵਗਦਾ ਸੀ ਜਿਵੇਂ ਬਾਲਟੀ ਨਾਲ ਪਾਣੀ ਸੁੱਟੇ ਦਾ ਉੱਤੇ ਇਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ ਹਾਂਜੀ ਫਿਰ ਡਾਕਟਰ ਦੇ ਖੜਿਆ ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ ਪਹਿਲਾਂ ਇਹਨਾਂ ਦੇ ਟਾਂਕੇ ਲਾਏ ਫਿਰ ਬਾਅਦ ਵਿੱਚ ਮੇਰੇ ਟਾਂਕੇ ਲਾਏ ਉਹਨਾਂ ਵਾਲੇ ਨੂੰ ਕਹਿੰਦੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਫੜੋ ਤੇ ਇਹ ਚੈਨਲ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ ਇਹ ਬਹੁਤ ਨੁਕਸਾਨ ਕਰਦੀ ਲੋਕਾਂ ਦਾ ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫੇਰ ਵੀ ਨਹੀਂ ਖਤਮ ਹੁੰਦੇ ਬੈੱਡ ਦੇ ਪਹਾਤਾ ਹੀ ਉਦਾਂ ਤੇ ਬੈੱਡ ਤੇ ਬੈਠੇ ਆ ਕੋਈ ਕੰਮ ਨਹੀਂ ਕੋਈ ਕਾਰ ਨਹੀਂ ਰਮਾਨ ਕਰਕੇ ਬੈਠੇ ਰਹਿੰਦੇ ਰਜਾਈ ਵਿੱਚ ਕੀ ਕਰਨਾ ਹੈ ਕੰਮਕਾਰ ਵਾਲੇ ਹੀ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਚੈਨਲ ਡੋਰੇ ਖਤਮ ਹੋਣੀ ਚਾਹੀਦੀ ਹੈ ਇਹ ਜਿਹੜਾ ਇਹਦਾ ਜੜੋਂ ਜੜੋਂ ਪਟੋਏ ਨੂੰ ਇਹ ਲੋਕਾਂ ਦੀ ਜਾਨਾਂ ਲੈਂਦੀ ਹੈ ਇਹਨੂੰ ਕਿਉਂ ਨਹੀਂ ਰੋਕ ਸੰਭ ਲਾਉਂਦੇ